ਜਿੱਦਾਂ ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕੀ ਜਾਂਦੀ ਹੈ, ਉਸੇ ਤਰੀਕੇ ਦੇ ਨਾਲ ਉਹਨਾਂ ਨੇ ਲਿਖਿਆ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਚੁੱਕਣ ਦੀ ਗੱਲ ਜਿਹੜੀ ਇਸ ਦੇ ਵਿੱਚ ਤੁਸੀਂ ਸਕਰੀਨ ਤੇ ਵੀ ਦੇਖ ਰਹੇ ਹੋ, ਉਹ ਕੀਤੀ ਗਈ ਸੀ।
ਜੀ ਜੀ ਜੀ
ਤੇ ਉੱਥੇ ਬਕਾਇਦਾ ਮੈਂਬਰ ਸਰਦਾਰ ਬਿੰਦਰ ਸਿੰਘ ਹੁਣੀ ਹੈਗੇ ਨੇ, ਉਹਨਾਂ ਨੇ ਇਹ ਮਸਲੇ ਨੂੰ ਕਿਹਾ ਕਿ ਇਸ ਤਰੀਕੇ ਨਾਲ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਨਹੀਂ ਚੁੱਕ ਸਕਦੇ ਹੈਗੇ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਜਿਹੜਾ ਇਹ ਕਹਿ ਸਕਦੇ ਹੋ ਕਿ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਸਹੁੰ ਚੁੱਕਦਾ ਹਾਂ, ਕਿਉਂਕਿ ਉਹ ਵਰਡਿੰਗ ਉਹੀ ਹੈ ਕਿ ਮੈਂ ਜਿਹੜਾ ਹੈਗਾ ਵੀ ਆਪਣਾ ਇਮਾਨਦਾਰੀ ਨਾਲ ਜਾਂ ਜੋ ਕੰਮਕਾਰ ਹੋਊਗਾ ਉਹ ਕਰਾਂਗਾ।
ਹੂੰ ਜੀ
ਤੇ ਬਕਾਇਦਾ ਫਿਰ ਉੱਥੇ ਕੱਟ ਕੇ ਉਹਦੀ ਕਰੈਕਸ਼ਨ ਕਰਾਈ ਗਈ ਤੇ ਉਹ ਸਾਰਾ ਜਿਹੜਾ ਸਿਸਟਮ ਸੀ ਉਹਨੂੰ ਸਹੀ ਕੀਤਾ ਗਿਆ। ਫਿਰ ਉਸ ਤੋਂ ਬਾਅਦ ਜੇ ਆਪਾਂ ਅਖਬਾਰ ਦੀ ਗੱਲ ਕਰ ਲਈਏ, ਉਹਨਾਂ ਨੇ ਦੱਸਿਆ ਕਿ ਇੱਕ ਮੈਂਬਰ ਨੇ ਵਿੱਚੋਂ ਇਹ ਗੱਲ ਜਿਹੜੀ ਦੱਸੀ ਹੈਗੀ ਹੈ ਕਿ ਮੇਰਾ ਨਾਮ ਨਾ ਛਾਪਿਆ ਜਾਵੇ। ਇਹ ਜਿਹੜੀ ਲਿਖਣ ਦੀ ਗੱਲ ਹੈਗੀ ਆ, ਆਰ ਐਸ ਐਸ ਤੇ ਬੀਜੇਪੀ ਨੇ ਕਿਤੇ ਨਾ ਕਿਤੇ ਇਹ ਗੱਲ ਉਹਨਾਂ ਨੇ ਪਾਈ ਹੈਗੀ ਆ। ਬਲਜੀਤ ਸਿੰਘ ਜੀ ਦਾਦੂਵਾਲ ਤੁਹਾਨੂੰ ਕਾਫੀ ਪਪੂਲਰ ਜਿਹੜੇ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਹੁੰਦੀ ਰਹਿੰਦੀ ਹੈ।
ਹੂੰ
ਉਹ ਚੋਣ ਬਕਾਇਦਾ ਹਾਰ ਗਏ ਸਨ ਸਤਾਰਾਂ ਸੌ ਇਕਾਹਠ ਵੋਟਾਂ ਦੇ, ਜਿਹੜਾ ਕਿ ਇੱਕ ਵੱਡਾ ਨੰਬਰ ਹੈਗਾ ਹੈ। ਉਹਨਾਂ ਨੂੰ ਵੀ ਦੁਬਾਰਾ ਜਿਹੜਾ ਹੈ ਇੱਥੇ ਮੈਂਬਰ ਨੋਮੀਨੇਟ ਜਿਹੜਾ ਹੈ ਕਰ ਦਿੱਤਾ ਗਿਆ।
ਜੀ।
ਉਸ ਨੂੰ ਲੈ ਕੇ ਵੀ ਥੋੜ੍ਹਾ ਬਹੁਤਾ ਜਿਹੜਾ ਹੈ ਵਿਰੋਧ ਖਾਸ ਕਰਕੇ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦੇ ਧੜੇ ਦੇ ਵੱਲੋਂ ਤੇ ਕੀਤਾ ਗਿਆ ਕਿ ਕਿਤੇ ਨਾ ਕਿਤੇ ਜਿਹੜੇ ਬੰਦੇ ਨੂੰ ਚੋਣ ਦੇ ਵਿੱਚ ਹੀ ਹਰਾ ਦਿੱਤਾ ਤੇ ਫਿਰ ਉਹਨੂੰ ਤੁਸੀਂ ਇੱਧਰ ਕਿਸ ਤਰੀਕੇ ਦੇ ਨਾਲ ਲੈ ਕੇ ਲੈ ਕੇ ਆ ਸਕਦੇ ਹੋ।
ਜੀ ਲੈ ਕੇ ਆ ਸਕਦੇ। ਹਰਿਆਣਾ ਦੇ ਵਿੱਚ ਜੋ ਕਮੇਟੀ ਹੈਗੀ ਆ ਸਿੱਖਾਂ ਦੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਨੇਜਮੈਂਟ ਕਮੇਟੀ, ਉਸ ਦੇ ਵਿੱਚ ਸਹੁੰ ਚੁੱਕ ਸਮਾਗਮ ਹੋਣਾ ਸੀ। ਸਹੁੰ ਚੁੱਕ ਸਮਾਗਮ ਦੇ ਵਿੱਚ ਕੁਝ ਕੁ ਕਹਿ ਲਓ ਖਬਰਾਂ ਸਾਹਮਣੇ ਆਈਆਂ ਨੇ ਕਿ ਸ਼ਬਦਾਵਲੀ ਸਹੁੰ ਚੁੱਕਣ ਦੀ ਮੈਂਬਰਾਂ ਦੇ ਸਹੀ ਨਹੀਂ ਸੀਗੀ, ਕਹਿ ਲਓ ਮਰਿਆਦਾ ਦੇ ਮੁਤਾਬਕ ਨਹੀਂ ਸੀ।
ਜੀ
ਪ੍ਰੋਸੈਸ ਕੀ ਕਹਿੰਦਾ ਤੇ ਕੀ ਕੁਝ ਸ਼ਬਦਾਵਲੀ ਹੋਣੀ ਚਾਹੀਦੀ ਸੀ ਤੇ ਗਲਤ ਕੀ ਬੋਲਿਆ ਗਿਆ ਉੱਥੇ?
ਬਿਲਕੁਲ, ਉਹਦੇ 'ਚ ਜੇ ਆਪਾਂ ਹਰਿਆਣਾ ਕਮੇਟੀ ਦੀ ਇਲੈਕਸ਼ਨ ਦੀ ਗੱਲ ਕਰੀਏ ਨਾ ਕਿ ਇੱਕ ਬੰਨੇ ਤੇ ਅਸੀਂ ਕਹਿੰਦੇ ਹਾਂ ਕਿ ਲੋਕਤਾਂਤਰਿਕ ਹੈਗੇ ਆ, ਕਿ ਸਾਰਾ ਕੁਝ ਹੁਣ ਵੋਟਾਂ ਦੇ ਹਿਸਾਬ ਨਾਲ ਹੋਣਾ ਹੈ। ਹੁਣ ਉੱਨੀ ਜਨਵਰੀ ਤੋਂ ਲੈ ਕੇ ਤੇ ਹੁਣ ਤੁਸੀਂ ਲਗਾ ਲਓ ਕਿੰਨਾ ਟਾਈਮ ਹੋਇਆ, ਪੂਰਾ ਜਨਵਰੀ ਦਾ ਮਹੀਨਾ ਲੰਘ ਗਿਆ, ਫਰਵਰੀ, ਮਾਰਚ, ਅਪ੍ਰੈਲ, ਹੁਣ ਇੱਕੀ ਮਈ ਨੂੰ ਜਾ ਕੇ ਜਿਹੜੀ ਹੈ ਹੁਣ ਪ੍ਰਧਾਨ ਦੀ ਚੋਣ ਹੋਏਗੀ। ਹੋਇਆ ਕੀ ਕਿ ਕਿਤੇ ਨਾ ਕਿਤੇ ਆਪਾਂ ਨੂੰ ਵੀ ਪਤਾ ਹੈ ਕਿ ਸਰਕਾਰ ਹਮੇਸ਼ਾ ਹੀ ਚਾਹੁੰਦੀ ਹੁੰਦੀ ਹੈ ਕਿ ਕੋਈ ਵੀ ਜਿਹੜੀ ਸੰਸਥਾ ਹੋਵੇ ਉਹ ਸਾਡੇ ਅੰਡਰ ਹੋਵੇ, ਤੇ ਇਸ ਵਾਰ ਲੋਕਾਂ ਨੇ ਜਿਹੜਾ ਹੈਗਾ ਇਹ ਫਤਵਾ ਜਿਹੜੇ ਸਰਕਾਰੀ ਲੋਕ ਸਨ ਜਾਂ ਜਿਹੜੇ ਸਰਕਾਰ ਦੇ ਨਾਲ ਰੱਖਦੇ ਸਨ ਬਣਾ ਕੇ, ਉਹਨਾਂ ਦੇ ਖਿਲਾਫ ਦਿੱਤਾ ਹੈਗਾ ਇਸ ਪੂਰੇ ਇਲੈਕਸ਼ਨ ਦੇ ਵਿੱਚ, ਕਿਉਂਕਿ ਬਹੁਤ ਸਾਰੇ ਜਿਹੜੇ ਮੈਂਬਰ ਸੀ ਉਹ ਆਜ਼ਾਦ ਜਿਹੜੇ ਜਿੱਤ ਕੇ ਆਏ। ਫਿਰ ਕਸ਼ਮਕਸ਼ ਜਿਹੜੀ ਚੱਲ ਪਈ ਕਿ ਉਹਨਾਂ ਨੂੰ ਇੱਧਰ ਕਰ ਲਈਏ ਉੱਧਰ ਕਰ ਲਈਏ, ਸਰਕਾਰ ਨੇ ਆਪਣੇ ਜਾਂ ਜਿਹੜੇ ਨੌ ਮੈਂਬਰਸ ਜਿਹੜੇ ਨੋਮੀਨੇਟ ਹੋਣੇ ਸੀ ਉਹਨਾਂ ਨੋਮੀਨੇਟ ਮੈਂਬਰਸ ਨੂੰ ਨੌ ਮੈਂਬਰਸ ਮਿਲਾ ਕੇ ਤੇ ਟੋਟਲ ਜਿਹੜੇ ਉਣੰਜਾ ਮੈਂਬਰਸ ਨੇ ਇਸ ਵਾਰ ਜਿਹੜੀ ਸਹੁੰ ਚੁੱਕ ਲਈ ਹੈਗੀ ਹੈ। ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਆ ਉਣੰਜਾ ਮੈਂਬਰਾਂ ਨੇ ਸਹੁੰ ਚੁੱਕ ਲਈ ਆ, ਇੱਕੀ ਮਈ ਨੂੰ ਜਿਹੜਾ ਹੈ ਪ੍ਰਧਾਨ ਦੀ ਚੋਣ ਹੁਣ ਹੋ ਜਾਣੀ ਹੈਗੀ ਆ।
ਜੀ।
ਇਸ ਦੇ ਵਿੱਚ ਬਕਾਇਦਾ ਜਿਹੜਾ ਉਹਨਾਂ ਦੇ ਵੱਲੋਂ ਇੱਕ ਹੁੰਦਾ ਨਾ ਜਰਨਲ ਫਾਰਮੈਟ ਬਣਾ ਕੇ ਦਿੱਤਾ ਜਾਂਦਾ ਹੈ ਕਿ ਮੇਰਾ ਨਾਮ ਆ ਹੈਗਾ ਤੇ ਮੈਂ ਜਿਹੜਾ ਹੈਗਾ ਕਿ ਆਹ ਸਹੁੰ ਚੁੱਕਦਾ ਹੈ, ਜਿੱਦਾਂ ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕੀ ਜਾਂਦੀ ਹੈ, ਉਸੇ ਤਰੀਕੇ ਦੇ ਨਾਲ ਉਹਨਾਂ ਨੇ ਲਿਖਿਆ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਚੁੱਕਣ ਦੀ ਗੱਲ ਜਿਹੜੀ ਇਸ ਦੇ ਵਿੱਚ ਤੁਸੀਂ ਸਕਰੀਨ ਤੇ ਵੀ ਦੇਖ ਰਹੇ ਹੋ ਉਹ ਕੀਤੀ ਗਈ ਸੀ।
ਹੂੰ ਜੀ ਜੀ ਜੀ
ਤੇ ਉੱਥੇ ਬਕਾਇਦਾ ਮੈਂਬਰ ਸਰਦਾਰ ਬਿੰਦਰ ਸਿੰਘ ਹੁਣੀ ਹੈਗੇ ਨੇ, ਉਹਨਾਂ ਨੇ ਇਹ ਮਸਲੇ ਨੂੰ ਕਿਹਾ ਕਿ ਇਸ ਤਰੀਕੇ ਨਾਲ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਨਹੀਂ ਚੁੱਕ ਸਕਦੇ ਹੈਗੇ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਜਿਹੜਾ ਇਹ ਕਹਿ ਸਕਦੇ ਹੋ ਕਿ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਸਹੁੰ ਚੁੱਕਦਾ ਹਾਂ, ਕਿਉਂਕਿ ਉਹ ਵਰਡਿੰਗ ਉਹੀ ਹੈ ਕਿ ਮੈਂ ਜਿਹੜਾ ਹੈਗਾ ਵੀ ਆਪਣਾ ਇਮਾਨਦਾਰੀ ਨਾਲ ਜਾਂ ਜੋ ਕੰਮ ਕਾਰ ਹੋਊਗਾ ਉਹ ਕਰਾਂਗਾ।
ਹੂੰ ਜੀ
ਤੇ ਬਕਾਇਦਾ ਫਿਰ ਉੱਥੇ ਕੱਟ ਕੇ ਉਹਦੀ ਕਰੈਕਸ਼ਨ ਕਰਾਈ ਗਈ ਤੇ ਉਹ ਸਾਰਾ ਜਿਹੜਾ ਸਿਸਟਮ ਸੀ ਉਹਨੂੰ ਸਹੀ ਕੀਤਾ ਗਿਆ। ਫਿਰ ਉਸ ਤੋਂ ਬਾਅਦ ਜੇ ਆਪਾਂ ਅਖਬਾਰ ਦੀ ਗੱਲ ਕਰ ਲਈਏ, ਉਹਨਾਂ ਨੇ ਦੱਸਿਆ ਕਿ ਇੱਕ ਮੈਂਬਰ ਨੇ ਵਿੱਚੋਂ ਇਹ ਗੱਲ ਜਿਹੜੀ ਦੱਸੀ ਹੈਗੀ ਹੈ ਕਿ ਮੇਰਾ ਨਾਮ ਨਾ ਛਾਪਿਆ ਜਾਵੇ। ਇਹ ਜਿਹੜੀ ਲਿਖਣ ਦੀ ਗੱਲ ਹੈਗੀ ਆ, ਆਰ ਐਸ ਐਸ ਤੇ ਬੀਜੇਪੀ ਨੇ ਕਿਤੇ ਨਾ ਕਿਤੇ ਇਹ ਗੱਲ ਉਹਨਾਂ ਨੇ ਪਾਈ ਹੈਗੀ ਆ। ਹੁਣ ਇੱਥੇ ਫਰਕ ਕੀ ਹੈਗਾ? ਕਈ ਵਾਰੀ ਕੀ ਹੈ ਕਿ ਇਨਸੀਡੈਂਟ ਛੋਟੇ ਹੁੰਦੇ ਨੇ, ਉਹਨਾਂ ਦੇ ਆਪਾਂ ਲੌਂਗ ਟਰਮ ਦੇ ਵਿੱਚ ਜਿਹੜੇ ਆਪਾਂ ਉਹਨਾਂ ਦੇ ਧਿਆਨ ਨਹੀਂ ਰੱਖਦੇ ਹੈਗੇ। ਹੁਣ ਜਿੱਦਾਂ ਹੁਣ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਵੀ ਫਿਲਮਾਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਕਿ ਜਦੋਂ ਕੋਰਟ ਦੇ ਵਿੱਚ ਹੁੰਦਾ ਹੈ ਤੇ ਉਹ ਕਿਹਾ ਜਾਂਦਾ ਹੈ ਕਿ ਮੈਂ ਇੱਥੇ ਗੀਤਾ ਦੀ ਸਹੁੰ ਚੁੱਕਦੀ ਹਾਂ ਜਾਂ ਮੈਂ ਬਾਕੀ ਦੇ ਹੋਰ ਜਿਹੜੇ ਹੈਗੇ ਆ, ਉਸ ਤਰੀਕੇ ਦੇ ਨਾਲ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਉੱਥੇ ਕਹਿੰਦੇ ਹੈਗੇ, ਕਿਉਂਕਿ ਦੁਨੀਆ ਦੇ ਜਿੰਨੇ ਵੀ ਧਾਰਮਿਕ ਗ੍ਰੰਥ ਹੈਗੇ ਨੇ ਉਹਨਾਂ ਨੂੰ ਉਹਨਾਂ ਦੇ ਰਹਿਬਰ ਦੇ ਬਰਾਬਰ ਦਾ ਦਰਜਾ ਨਹੀਂ ਹੈਗਾ।
ਠੀਕ ਜੀ ਠੀਕ
ਮਤਲਬ ਉਹਨਾਂ ਦਾ ਰਹਿਬਰ ਹਮੇਸ਼ਾ ਹੀ ਧਾਰਮਿਕ ਗ੍ਰੰਥ ਤੋਂ ਉੱਪਰ ਹੈਗਾ ਹੈ।
ਜੀ।
ਤੇ ਜਦੋਂ ਆਪਾਂ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਰਦੇ ਹਾਂ ਤੇ ਬਕਾਇਦਾ ਦਸਵੇਂ ਪਾਤਸ਼ਾਹ ਨੇ ਜਿਹੜੀ ਹੈ ਗੁਰਗੱਦੀ ਦਿੱਤੀ ਹੈਗੀ ਆ। ਈਵਨ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਹੁੰਦੀ ਹੈ ਆਦਿ ਗ੍ਰੰਥ ਦੇ ਰੂਪ ਦੇ ਵਿੱਚ, ਤੇ ਦਰਬਾਰ ਸਾਹਿਬ ਦੇ ਅੰਦਰ ਜਦੋਂ ਗੁਰੂ ਅਰਜਨ ਪਾਤਸ਼ਾਹ ਆਪਾਂ ਕਹਿ ਲਈਏ ਕਿ ਮੰਜੀ ਸਾਹਿਬ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਵਿਰਾਜਮਾਨ ਕਰਦੇ ਨੇ ਤੇ ਉਹ ਆਪ ਫਿਰ ਥੱਲੇ ਬੈਠਦੇ ਹੈਗੇ ਨੇ ਸਤਿਕਾਰ ਦੇ ਵਜੋਂ।
ਜੀ।
ਪੋਥੀ ਪਰਮੇਸ਼ਰ ਕਾ ਥਾਨ ਉਦੋਂ ਹੀ ਆਪਾਂ ਕਹਿ ਲਈਏ ਕਿ ਕਹਿ ਦਿੱਤਾ ਗਿਆ ਸੀ। ਗੁਰਗੱਦੀ ਭਾਵੇਂ ਦਸਵੇਂ ਜਾਮੇ 'ਚ ਆ ਕੇ ਦਿੱਤੀ ਹੈ, ਸਾਡੇ ਲਈ ਗੁਰੂ ਗ੍ਰੰਥ ਸਾਹਿਬ ਜੀ ਲਿਵਿੰਗ ਗੁਰੂ ਹਨ।
ਜੀ।
ਗੁਰੂ ਗ੍ਰੰਥ ਸਾਹਿਬ ਜੀ ਕਹਿ ਲਈਏ ਜਾਂ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਖਾਲਸਾ ਪੰਥ ਜੀ ਸਾਡੇ ਲਈ ਲਿਵਿੰਗ ਗੁਰੂ ਹਨ। ਇਸ ਗੁਰਤਾ ਗੱਦੀ ਨੂੰ ਕਿਤੇ ਨਾ ਕਿਤੇ ਜਦੋਂ ਇਸ ਤਰ੍ਹਾਂ ਦੀਆਂ ਹਰਕਤਾਂ ਹੋਣਗੀਆਂ, ਜੇ ਸਿੱਖ ਜਾਗਰੂਕ ਨਹੀਂ ਹੋਣਗੇ ਤੇ ਫਿਰ ਇਹਨੂੰ ਬਾਰ-ਬਾਰ ਜਿਹੜਾ ਹੈ ਚੈਲੰਜ ਕੀਤਾ ਜਾਏਗਾ, ਇਹਨੂੰ ਬਾਰ-ਬਾਰ ਕਿ ਇਹਨਾਂ ਨੂੰ ਵੀ ਉਹੀ ਸਥਾਨ ਤੇ ਜਿਹੜਾ ਹੈ ਲੈ ਕੇ ਜਾਇਆ ਜਾਵੇ।
ਜੀ, ਠੀਕ
ਈਵਨ ਕਿ ਭਾਰਤ ਦੀ ਜਿਹੜੀ ਸੁਪਰੀਮ ਕੋਰਟ ਹੈਗੀ ਆ ਉਹਦੇ 'ਚ ਵੀ ਬਕਾਇਦਾ ਇਹ ਪਾਸ ਕਰਵਾਇਆ ਹੋਇਆ ਹੈ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਉਹਨਾਂ ਦੇ ਨਾਮ ਤੇ ਹੁਣ ਤਾਂ ਹੀ ਰਜਿਸਟਰੀਆਂ ਹੁੰਦੀਆਂ ਨੇ ਕਿ ਉਹਨਾਂ ਦਾ ਜਿਹੜਾ ਇੱਕ ਲਿਵਿੰਗ ਜਿਹੜਾ ਹੈਗਾ ਹੈ ਕਿ ਲਿਵਿੰਗ ਗੁਰੂ ਵਾਲਾ ਜਿਹੜਾ ਆਪਾਂ ਕਹਿ ਲਈਏ ਦਰਜਾ ਜਿਹੜਾ ਹੈ ਉਹ ਮਿਲਿਆ ਹੋਇਆ ਹੈ।
ਜੀ ਦਰਜਾ ਮਿਲਿਆ।
ਤੇ ਦੂਜੇ ਬੰਨੇ ਹੁਣ ਆਪਾਂ ਇੱਧਰਲੇ ਬੰਨੇ ਆ ਜਾਂਦੇ ਹਾਂ। ਤੇ ਇਸ ਤੋਂ ਇਲਾਵਾ ਬਲਜੀਤ ਸਿੰਘ ਜੀ ਦਾਦੂਵਾਲ ਤੁਹਾਨੂੰ ਕਾਫੀ ਪਪੂਲਰ ਜਿਹੜੇ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਹੁੰਦੀ ਰਹਿੰਦੀ ਹੈ। ਉਹ ਚੋਣ ਬਕਾਇਦਾ ਹਾਰ ਗਏ ਸਨ ਸਤਾਰਾਂ ਸੌ ਇਕਾਹਠ ਵੋਟਾਂ ਦੇ, ਜਿਹੜਾ ਕਿ ਇੱਕ ਵੱਡਾ ਨੰਬਰ ਹੈਗਾ ਹੈ। ਉਹਨਾਂ ਨੂੰ ਵੀ ਦੁਬਾਰਾ ਜਿਹੜਾ ਹੈ ਇੱਥੇ ਮੈਂਬਰ ਨੋਮੀਨੇਟ ਜਿਹੜਾ ਹੈ ਕਰ ਦਿੱਤਾ ਗਿਆ।
ਜੀ।
ਉਸ ਨੂੰ ਲੈ ਕੇ ਵੀ ਥੋੜਾ ਬਹੁਤਾ ਜਿਹੜਾ ਹੈ ਵਿਰੋਧ ਖਾਸ ਕਰਕੇ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦੇ ਧੜੇ ਦੇ ਵੱਲੋਂ ਤੇ ਕੀਤਾ ਗਿਆ ਕਿ ਕਿਤੇ ਨਾ ਕਿਤੇ ਜਿਹੜੇ ਬੰਦੇ ਨੂੰ ਚੋਣ ਦੇ ਵਿੱਚ ਹੀ ਹਰਾ ਦਿੱਤਾ ਤੇ ਫਿਰ ਉਹਨੂੰ ਤੁਸੀਂ ਇੱਧਰ ਕਿਸ ਤਰੀਕੇ ਦੇ ਨਾਲ ਲੈ ਕੇ ਲੈ ਕੇ ਆ ਸਕਦੇ ਹੋ।
ਜੀ ਲੈ ਕੇ ਆ ਸਕਦੇ
ਵੈਸੇ ਜਨਰਲ ਸਵਾਲ ਵੀ ਬਣਦਾ ਹੈ, ਮਤਲਬ ਜੇ ਸਤਾਰਾਂ ਸੌ ਇਕਾਹਠ ਵੋਟਾਂ ਦੇ ਨਾਲ ਤੁਸੀਂ ਉਸੇ ਕਮੇਟੀ ਦੀ ਚੋਣ ਹਾਰੇ ਹੋ ਤੇ ਮਤਲਬ ਲੋਕਾਂ ਨੇ ਤੁਹਾਨੂੰ ਰਿਜੈਕਟ ਕੀਤਾ ਹੈ, ਤੇ ਫਿਰ ਤੁਸੀਂ ਜੇ ਦੁਬਾਰਾ ਆਪਣਾ ਯੂਜ਼ ਕਰਕੇ, ਤੇ ਹੁਣ ਇਹ ਵੀ ਨਹੀਂ ਪਤਾ ਵੀ ਇੱਕੀ ਤਰੀਕ ਨੂੰ ਕੀ ਮਾਹੌਲ ਬਣਦਾ,
ਬਣ ਬਣਦੇ ਵੀ ਨੇ ਪ੍ਰਧਾਨ ਜਾਂ ਨਹੀਂ ਆ ਕਿਸੇ ਵੀ ਤਰੀਕੇ ਨਾਲ ਕਮੇਟੀ ਦੇ ਵੱਡੇ ਅਹੁਦੇ ਤੇ।
ਕਿਸੇ ਜਾਂ ਵੱਡੇ ਅਹੁਦੇ ਤੇ ਜਾ ਵੀ ਜਾ ਵੀ ਸਕਦੇ ਹੈਗੇ ਆ। ਬਾਕੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ, ਪਰ ਇਹ ਸਾਰੀਆਂ ਚੀਜ਼ਾਂ ਸਾਨੂੰ ਸਿਧਾਂਤਕ ਪੱਖ ਤੋਂ ਆਪਣੀ ਕਲੈਰਿਟੀ ਰੱਖਣੀ ਪਏਗੀ। ਜਿਹੜੇ ਮੈਂਬਰ ਸਾਹਿਬਾਨ ਨੇ ਉੱਥੇ ਆਪਾਂ ਇੱਕ ਜੁਰਤ ਦਿਖਾਈ ਔਰ ਉਹਨਾਂ ਨੇ ਆਪਣੀ ਜਾਗਰੂਕਤਾ ਦਾ ਸਬੂਤ ਦਿੱਤਾ, ਉਹਨਾਂ ਦੀ ਸ਼ਲਾਘਾ ਕਰਨੀ ਇੱਥੇ ਬਣਦੀ ਹੈ, ਭਾਵੇਂ ਉਹ ਕਿਸੇ ਵੀ ਪਾਰਟੀ 'ਚੋਂ ਹੋਣ, ਚਾਹੇ ਉਹ ਕਿਸੇ ਵੀ ਬੈਕਗਰਾਉਂਡ 'ਚੋਂ ਆਉਂਦੇ ਹੋਣ, ਪਰ ਉਹਨਾਂ ਨੇ ਜਿਹੜਾ ਹੈ ਉੱਥੇ ਜੇ ਕਰੈਕਸ਼ਨ ਕਰਾਈ ਤੇ ਸ਼ਲਾਘਾਯੋਗ ਕਦਮ ਹੈਗਾ ਤੇ ਸਿੱਖਾਂ ਨੂੰ ਇਦਾਂ ਹੀ ਜਾਗਰੂਕ ਜਿਹੜਾ ਹੈ ਰਹਿਣ ਦੀ ਲੋੜ ਹੈਗੀ ਆ।
ਹੂੰ ਜੀ ਬਿਲਕੁਲ ਠੀਕ। ਬਿਲਕੁਲ ਜੀ, ਜਿਸ ਵੇਲੇ ਕੋਈ ਗੱਲ ਪੰਥਕ ਤੌਰ ਦੇ ਉੱਤੇ ਕਰੇ, ਜਿਸ ਵੇਲੇ ਗੱਲ ਕੋਈ ਰਹਿਤ ਮਰਿਆਦਾ ਦੀ ਕਰੇ ਜਾਂ ਸਿੱਖੀ ਦੀ ਕਰੇ, ਤਾਂ ਭਾਵੇਂ ਉਹ ਵਿਰੋਧੀ ਧਿਰ ਦਾ ਹੀ ਕਿਉਂ ਨਾ ਹੋਵੇ, ਜੇਕਰ ਉਹ ਗੱਲ ਸਿਧਾਂਤਕ ਕਰਦਾ ਪਿਆ, ਗੱਲ ਬਿਲਕੁਲ ਠੀਕ ਕਰਦਾ ਪਿਆ, ਮੂਲ ਭਾਵ ਦੇ ਨਾਲ ਗੱਲ ਕਰਦਾ ਪਿਆ, ਤਦ ਸਾਨੂੰ ਉਸ ਦੇ ਨਾਲ ਵੀ ਖੜਨਾ ਪਵੇਗਾ। ਇਹੀ ਅਸਲ ਸਿੱਖ ਦੀ ਜ਼ਿੰਮੇਵਾਰੀ ਹੈ। ਅੱਗੇ ਵਧਦੇ ਹਾਂ, ਗੱਲ ਕਰਾਂਗੇ ਇੱਕ ਅਜਿਹੇ ਹਾਈ ਕੋਰਟ ਦੇ ਵਿੱਚ ਚੱਲ ਰਹੇ ਕੇਸ ਦੀ ਜੋ ਨਿਰੰਤਰ ਪਿਛਲੇ ਕਈ ਮਹੀਨਿਆਂ ਤੋਂ ਸੁਰਖੀਆਂ ਤੱਕ ਖੱਟਦਾ ਪਿਆ, ਲੇਕਿਨ ਉਸ ਦੇ ਉੱਤੇ ਸਖਤ ਕਾਰਵਾਈ ਹੁੰਦੀ ਨਹੀਂ ਪਈ। ਲਾਰੈਂਸ ਬਿਸ਼ਨੋਈ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਮੁਲਾਜ਼ਮਾਂ ਦੀ ਪਟੀਸ਼ਨ ਰੱਦ ਕਰ ਦਿੱਤੀ ਹੈ।
ਜੀ
ਇਹ ਉਹੀ ਮੁਲਾਜ਼ਮ ਨੇ ਜਿਨ੍ਹਾਂ ਨੂੰ ਘੇਰਿਆ ਗਿਆ ਸੀ ਇੰਟਰਵਿਊ ਦੇ ਮਾਮਲੇ ਦੇ ਵਿੱਚ।
ਬਿਲਕੁਲ, ਇਹ ਉਹੀ ਮੁਲਾਜ਼ਮ ਨੇ। ਹੋਣਾ ਕੀ ਸੀਗਾ ਕਿ ਇਹਨਾਂ ਦਾ ਨਾ ਪੋਲੀਗ੍ਰਾਫਿਕ ਟੈਸਟ ਹੋਣਾ ਸੀ ਕਿ ਇੱਕ ਜਿੱਦਾਂ ਜਿਹਨੂੰ ਆਪਾਂ ਨਾਰਕੋ ਟੈਸਟ ਵੀ ਕਹਿ ਦਿੰਦੇ ਆ, ਕਿ ਉੱਤੇ 'ਚ ਕੀ ਹੈ ਕਿ ਬੰਦੇ ਦੇ ਮਸ਼ੀਨਾਂ ਵਗੈਰਾ ਲਾਈਆਂ ਜਾਂਦੀਆਂ ਨੇ, ਜਿਹੜੀ ਉਹਨਾਂ ਦੀ pulses, blood rate, heart rate, ਉਹ ਸਾਰੀ ਉਹ ਕਰਕੇ ਦੱਸਦਾ ਹੈ ਕਿ ਜੇ ਬੰਦਾ ਝੂਠ ਬੋਲ ਰਿਹਾ ਹੈ ਤੇ ਕਿਤੇ ਨਾ ਕਿਤੇ ਕਹਿੰਦੇ ਕਿ ਉਹਦੀ ਪਲਸ ਵਗੈਰਾ ਉੱਪਰ ਥੱਲੇ ਜਿਹੜੀ ਹੋਏਗੀ ਤੇ ਪਤਾ ਲੱਗ ਜਾਏਗਾ ਕਿ ਬੰਦਾ ਸੱਚ ਬੋਲ ਰਿਹਾ ਜਾਂ ਝੂਠ ਬੋਲ ਰਿਹਾ।
ਜੀ ਜੀ
ਤੇ ਹੁੰਦਾ ਕੀ ਹੈ ਕਿ ਪਹਿਲਾਂ ਇਹ ਸਾਰੇ ਜਿਹੜੇ ਮੁਲਾਜ਼ਮ ਨੇ ਇਹ ਐਗਰੀ ਹੋ ਜਾਂਦੇ ਨੇ ਕਿ ਅਸੀਂ ਜਿਹੜਾ ਹੈਗਾ ਕਿ ਇਹ ਟੈਸਟ ਕਰਾਉਣ ਦੇ ਲਈ ਜਿਹੜਾ ਹੈ ਅਸੀਂ ਐਗਰੀ ਹੈਗੇ ਹਾਂ, ਔਰ ਮੋਹਾਲੀ ਕੋਰਟ ਬਕਾਇਦਾ ਕਹਿ ਦਿੰਦੀ ਹੈ ਕਿ ਅਸੀਂ ਜਿਹੜਾ ਹੈਗਾ ਵੀ ਉਹਨਾਂ ਨੂੰ ਕਨਫਰਮ ਕਰ ਦਿੰਦੇ ਨੇ। ਫਿਰ ਇਹ ਦੁਬਾਰਾ ਪਟੀਸ਼ਨ ਪਾਉਂਦੇ ਨੇ ਕਿ ਸਾਡੇ ਤੇ ਦਬਾਅ ਪਾ ਕੇ ਸਾਨੂੰ ਐਗਰੀ ਕਰਾਇਆ ਗਿਆ, ਅਸੀਂ ਇਹ ਟੈਸਟ ਜਿਹੜਾ ਨਹੀਂ ਕਰਾਉਣਾ ਚਾਹੁੰਦੇ। ਮੋਹਾਲੀ ਕੋਰਟ ਜਿਹੜੀ ਪਟੀਸ਼ਨ ਹੈ ਰੱਦ ਕਰ ਦਿੰਦੀ ਹੈ ਕਿ ਤੁਹਾਨੂੰ ਕਰਵਾਉਣਾ ਪੈਣਾ ਹੈ, ਕਿ ਹੁਣ ਜੇ ਤੁਸੀਂ ਕੋਈ ਬਦਲਾਵ ਕਰ ਰਹੇ ਹੋ ਤੇ ਕਿਤੇ ਨਾ ਕਿਤੇ ਕੋਈ ਸਮੱਸਿਆ ਹੈਗੀ ਹੈ। ਤੇ ਦੂਜੇ ਬੰਨੇ ਜਿਹੜਾ ਹੈ ਫਿਰ ਇਹ ਹਾਈ ਕੋਰਟ ਦੇ ਵਿੱਚ ਮੂਵ ਹੋ ਜਾਂਦੇ ਨੇ, ਔਰ ਹਾਈ ਕੋਰਟ ਜਿਹੜਾ ਹੈ, ਹਾਈ ਕੋਰਟ ਨੇ ਪਿਛਲੇ ਦਿਨੀ ਫੈਸਲਾ ਦਿੱਤਾ ਸੀ, ਫੈਸਲਾ ਰਾਖਵਾਂ ਰੱਖ ਲਿਆ ਸੀ। ਹੁਣ ਇਸ ਤੇ ਫੈਸਲਾ ਆ ਗਿਆ ਕਿ ਇਹਨਾਂ ਦੀ ਪਟੀਸ਼ਨ ਜਿਹੜੀ ਹੈ ਰੱਦ ਕਰ ਦਿੱਤੀ ਗਈ ਹੈ, ਇਹਨਾਂ ਨੂੰ ਜਿਹੜਾ ਆਪਣਾ ਪੋਲੀਗ੍ਰਾਫਿਕ ਟੈਸਟ ਜਿਹੜਾ ਹੈ ਕਰਵਾਉਣਾ ਪਏਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਆਪਾਂ ਬਾਰ-ਬਾਰ ਪ੍ਰੋਗਰਾਮਾਂ 'ਚ ਕਹਿੰਦੇ ਆਏ ਹਾਂ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੁੰਦੀ ਹੈ ਈਵਨ ਕਿ ਹਾਈ ਕੋਰਟ ਪਹਿਲਾਂ ਇਹ ਕਹਿ ਚੁੱਕੀ ਹੈ ਕਿ ਤੁਸੀਂ ਕ੍ਰਾਈਮ ਨੂੰ ਗਲੋਰੀਫਾਈ ਕੀਤਾ ਹੈਗਾ। ਫਿਰ ਇਹ ਵੀ ਹੈ ਕਿ ਪੰਜਾਬ ਦੇ ਵਿੱਚ ਜਾਂ ਉੱਧਰਲੇ ਪੂਰੇ ਏਰੀਏ ਦੇ ਵਿੱਚ ਜਿਸ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਇਹਨਾਂ ਦੋ ਇੰਟਰਵਿਊਜ਼ ਤੋਂ ਬਾਅਦ ਫਿਰੌਤੀ ਦੀਆਂ ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਕ੍ਰਾਈਮ ਨਾਲ ਰਿਲੇਟਡ ਜਿਹੜੀਆਂ ਐਕਟੀਵਿਟੀਜ਼ ਨੇ, ਉਹਨਾਂ 'ਚ ਬਹੁਤ ਵਾਧਾ ਹੋਇਆ ਹੈਗਾ।
ਜੀ
ਇਹ ਸਾਰੀਆਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਇਹ ਤਾਂ ਹੈ ਨਹੀਂ ਕਿ ਛੋਟੇ ਲੈਵਲ ਦੇ ਅਫਸਰਾਂ ਨੇ ਆਪਣੇ ਆਪ ਹੀ ਕਰਾ ਦਿੱਤੀ ਹੋਊਗੀ, ਕਿਤੋਂ ਤਾਂ ਉੱਪਰੋਂ ਤਾਰਾਂ ਜੁੜੀਆਂ ਹੋਣਗੀਆਂ ਨਾ।
ਬਿਲਕੁਲ।
ਹਾਈ ਕੋਰਟ ਇਸ ਤੇ ਪਹਿਲਾਂ ਥੋੜ੍ਹੀ ਸਖਤ ਸੀ ਤੇ ਹੁਣ ਦੇਖਦੇ ਹਾਂ ਕਿ ਕੀ ਕੁਛ ਕੀ ਪੋਲੀਗ੍ਰਾਫਿਕ ਟੈਸਟ ਹੁੰਦਾ ਹੈ, ਫਿਰ ਕਿਸ ਤਰੀਕੇ ਦੇ ਨਾਲ ਹੁੰਦਾ ਹੈ, ਜਾਂ ਉਸ ਦੇ ਵਿੱਚ ਕੀ ਕਿਸੇ ਵੱਡੀਆਂ ਮੱਛੀਆਂ ਕੋਈ ਵਿੱਚ ਆਉਂਦੀਆਂ ਨੇ ਜਾਂ ਕਿ ਸਿਰਫ ਛੋਟੀਆਂ ਨੂੰ ਹੀ ਫਸਾ ਲਿਆ ਜਾਂਦਾ।
ਹੂੰ ਬਿਲਕੁਲ ਜੀ, ਮਾਮਲਾ ਇਹ ਵੱਡਾ ਸੀ, ਇਸੇ ਕਰਕੇ ਗੱਲਬਾਤ ਕਰਨ ਦੀ ਅਸੀਂ ਪੁਰਜ਼ੋਰ ਕੋਸ਼ਿਸ਼ ਕੀਤੀ। ਮਸਲਾ ਇਹ ਵਿਚਾਰਨ ਲਈ ਅਸੀਂ ਲੈ ਕੇ ਆਏ ਕਿ ਕਿਸ ਤਰੀਕੇ ਦੇ ਨਾਲ ਤਮਾਮ ਪੁਲਿਸ ਵੀ ਮਿਲੀ ਹੁੰਦੀ ਹੈ, ਕਿਸ ਤਰੀਕੇ ਜੇਲ੍ਹਾਂ ਦੇ ਵਿੱਚ ਬੈਠੇ ਤਮਾਮ ਗੈਂਗਸਟਰ ਪੁਲਿਸ ਦੀ ਵਰਤੋਂ ਕਰਦੇ ਨੇ ਤੇ ਲੋੜ ਪੈਣ ਤੇ ਜਿਸ ਵੇਲੇ ਸਰਕਾਰੀ ਡੰਡਾ ਚੱਲਦਾ ਹੈ, ਕਾਨੂੰਨ ਦੇ ਦਾਇਰੇ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਆਉਂਦੇ ਜ਼ਰੂਰ ਨੇ। ਅਗਲੀ ਜੋ ਸੁਣਵਾਈ ਹੋਏਗੀ, ਅਗਲੀ ਜੋ ਅਗਲੇ ਅੱਗੇ ਕੀ ਇਹ ਪੁਲਿਸ ਮੁਲਾਜ਼ਮ ਅੱਗੇ ਆਪਣਾ ਐਕਸ਼ਨ ਲੈਣਗੇ, ਉਸ ਦੇ ਉੱਤੇ ਵੀ ਨਜ਼ਰ ਬਣੀ ਹੋਈ ਹੈ। ਲੇਕਿਨ ਇੱਕ ਹੋਰ ਗੱਲਬਾਤ ਕਰਨੀ ਬਣਦੀ ਹੈ।
ਜੀ
ਮਜੀਠਾ ਦੇ ਵਿੱਚ ਨਕਲੀ ਸ਼ਰਾਬ ਦਾ ਮਾਮਲਾ ਸਾਹਮਣੇ ਆਇਆ, ਇੱਕੀ ਲੋਕਾਂ ਦੀ ਮੌਤ, ਇਸ ਦੇ ਪਿੱਛੇ ਜ਼ਿੰਮੇਵਾਰ ਕੌਣ?
ਬਿਲਕੁਲ।
ਸਰਕਾਰ ਨੇ ਹੁਣ ਤੱਕ ਕੀ ਕੁਝ ਸਖਤ ਕਦਮ ਚੁੱਕੇ?
ਹਾਂ ਬਿਲਕੁਲ, ਸਰਕਾਰ ਨੇ ਮੌਜੂਦਾ ਜਿੱਦਾਂ ਹੁੰਦਾ ਨਾ ਕਿ ਕੇਸ ਦਰਜ ਕਰਕੇ ਈਵਨ ਕਿ ਉਹਨਾਂ ਦੇ ਉੱਤੇ ਦੂਜੇ ਜੇ ਕਤਲ ਦੇ ਕੇਸ ਵੀ ਇੱਕ ਤਰ੍ਹਾਂ ਦੇ ਜਿਹੜੇ ਪਾਏ ਹੋਏ ਹੈ ਤੇ ਤਕਰੀਬਨ ਜਿਹੜਾ ਹੈ ਮੇਰਾ ਖਿਆਲ ਦਸ ਬੰਦਿਆਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਹੈ। ਹੁਣ ਤੁਸੀਂ ਇਹ ਦੇਖੋ ਨਾ ਕਿ ਸਰਕਾਰ ਦਾ ਇੱਕ ਬੰਨੇ ਤੇ ਕੈਂਪੇਨ ਚੱਲ ਰਹੀ ਹੈ ਕਿ ਨਸ਼ਿਆਂ ਦੇ ਵਿਰੁੱਧ ਯੁੱਧ ਸਾਡਾ ਕਹਿੰਦੇ ਵੀ ਚੱਲਦਾ ਹੈਗਾ, ਦੂਜੇ ਬੰਨੇ ਇਹੀ ਸਰਕਾਰ ਸ਼ਰਾਬ ਵਰਗੇ ਨਸ਼ੇ ਨੂੰ ਨਸ਼ਾ ਨਹੀਂ ਮੰਨਦੀ ਹੈਗੀ। ਇਹ ਵੀ ਤਾਂ ਇੱਕ ਫੈਕਟ ਹੈਗਾ ਨਾ, ਇਹਨੂੰ ਵੀ ਆਪਾਂ ਮੁਨਕਰ ਨਹੀਂ ਹੋ ਸਕਦੇ।
ਜੀ
ਬਾਕੀ ਇਹ ਹੈ ਕਿ ਨਕਲੀ ਸ਼ਰਾਬ ਦੇ ਨਾਲ ਪਹਿਲਾਂ ਤਾਂ ਇਹ ਹੁੰਦਾ ਸੀ ਕਿ ਕੱਲੀਆਂ ਘਟਨਾਵਾਂ ਤੁਹਾਨੂੰ ਯਾਦ ਹੋਏਗਾ ਕਿ ਯੂਪੀ 'ਚ ਜਾਂ ਬਿਹਾਰ ਉੱਧਰਲੀਆਂ ਆਉਂਦੀਆਂ ਸੀ, ਪਰ ਰੀਸੈਂਟ ਜੇ ਆਪਾਂ ਕਹੀਏ ਕਿ ਪਿਛਲੇ ਤਕਰੀਬਨ ਕੁਝ ਸਾਲਾਂ ਤੋਂ ਜਿਹੜਾ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੀ ਘਟਨਾ ਕੁਝ ਕੁ ਸਾਲ ਬਾਅਦ ਅਗਸਤ ਦੋ ਹਜ਼ਾਰ ਵੀਹ ਦੇ ਵਿੱਚ ਤਰਨ ਤਾਰਨ ਦੇ ਵਿੱਚ ਹੀ ਇੱਕ ਸੌ ਵੀਹ ਬੰਦੇ ਜਿਹੜੇ ਮਰੇ ਸੀ, ਦੋ ਹਜ਼ਾਰ ਚੌਦਾਂ 'ਚ ਤਕਰੀਬਨ ਸੋਲਾਂ ਬੰਦੇ ਜਿਹੜੇ ਸੀ ਉਹ ਮਰੇ ਸੀ ਕਿ ਇੱਦਾਂ ਦੀਆਂ ਜਿਹੜੀਆਂ ਗਲਤ ਤਰੀਕੇ ਦੀਆਂ ਜੇ ਆਪਾਂ ਕਹੀਏ ਕਿ ਪਾਲਿਸੀਜ਼ ਜਾਂ ਕਿਤੇ ਕਿਤੇ ਨਾ ਕਿਤੇ ਨਿਗਰਾਨੀ ਦੀ ਘਾਟ ਜਦੋਂ ਹੋ ਜਾਂਦੀ ਹੈ ਤੇ ਫਿਰ ਉਹ ਇੱਦਾਂ ਦੇ ਜਿਹੜੇ ਗਰੀਬ ਤਬਕੇ ਦੇ ਜਿਹੜੇ ਲੋੜ ਹੈ ਲੋਕ ਹੈਗੇ ਨੇ ਉਹਨਾਂ ਦੀ ਅਪਰੋਚ ਦੇ ਵਿੱਚ ਹੀ ਹੁੰਦੀ ਹੈ, ਕਿਉਂਕਿ ਉਹ ਸਸਤੀ ਸ਼ਰਾਬ ਜਿਹੜੀ ਜਦੋਂ ਭਾਲਦੇ ਹੈਗੇ ਨੇ।
ਜੀ ਬਿਲਕੁਲ।
ਤੇ ਜੇ ਆਪਾਂ ਕਹੀਏ ਕਿ ਜੇ ਆਪਾਂ ਇਹਨੂੰ ਸਿੱਖ ਪਰਸਪੈਕਟਿਵ ਤੋਂ ਲੈਣਾ ਹੋਵੇ ਤੇ ਉਹਦੇ 'ਚ ਤਾਂ ਇਹ ਹੈ ਕਿ ਗੁਰੂ ਸਾਹਿਬ ਨੂੰ ਜਦੋਂ ਤੱਕ ਅਸੀਂ ਆਪਣੀ, ਚਾਹੇ ਅਸੀਂ ਗਰੀਬ ਹਾਂ ਚਾਹੇ ਅਸੀਂ ਅਮੀਰ ਹਾਂ, ਜੇ ਅਸੀਂ ਗੁਰੂ ਨਾਨਕ ਦੇ ਫਲਸਫੇ ਦੇ ਨਾਲ ਨਹੀਂ ਜੁੜਦੇ ਹੈਗੇ, ਗੁਰੂ ਸਾਹਿਬ ਨੇ ਸਾਨੂੰ ਹਰੇਕ ਕਿਸਮ ਦੇ ਨਸ਼ੇ ਤੋਂ ਵਰਜਿਤ ਕੀਤਾ ਹੈ।
ਜੀ
ਉਸ ਦੇ ਵਿੱਚ ਜੇ ਅਸੀਂ ਉਹ ਚੀਜ਼ਾਂ ਛੱਡ ਕੇ ਤੇ ਜੇ ਫਿਰ ਜਦੋਂ ਇਸ ਬੰਨੇ ਅਲਾਮਤਾਂ ਵਾਲੇ ਬੰਨੇ ਜਾਂਦੇ ਹਾਂ ਤੇ ਚਾਹੇ ਆਪਾਂ ਦੇਖਿਆ ਕਿ ਸ਼ਰਾਬ ਦੇ ਨਾਲ ਬਹੁਤ ਸਾਰੇ ਜਿਹੜੇ ਘਰ ਵੀ ਤਬਾਹ ਹੁੰਦੇ ਨੇ, ਚਾਹੇ ਉਹ ਅਮੀਰ ਲੋਕ ਹੀ ਕਿਉਂ ਨਾ ਹੋਣ, ਉਹਨਾਂ 'ਤੇ ਵੀ ਇਫੈਕਟ ਪੈਂਦਾ ਹੈ।
ਬਿਲਕੁਲ।
ਕਿਸੇ ਵੀ ਕਿਸਮ ਦਾ ਜਿਹੜਾ ਨਸ਼ਾ ਹੋਵੇ ਉਹ ਜਿਹੜਾ ਮਾੜਾ ਹੈਗਾ ਤੇ ਸਾਨੂੰ ਜਿਹੜਾ ਉੱਧਰਲੇ ਬੰਨੇ ਤੋਂ ਛੱਡ ਕੇ ਗੁਰੂ ਵੱਲ ਮੁੱਖ ਕਰਨਾ ਪਵੇਗਾ, ਤਾਂ ਹੀ ਇਹਨਾਂ ਚੀਜ਼ਾਂ ਦੇ ਜਿਹੜੇ ਹਾਲਾਤ ਜਿਹੜੇ ਸੁਧਰਨਗੇ। ਬਾਕੀ ਜਿਹੜਾ ਸਰਕਾਰੀ ਤੌਰ 'ਤੇ ਉਹਨਾਂ ਨੇ ਜੋ ਐਕਸ਼ਨ ਲੈਣੇ ਹੁੰਦੇ ਨੇ ਉਹ ਤੇ ਬਕਾਇਦਾ ਲਏ ਨੇ, ਪਰਚੇ ਵੀ ਦਰਜ ਕੀਤੇ ਨੇ, ਹਿਰਾਸਤ 'ਚ ਵੀ ਲੈ ਲਏ ਨੇ, ਈਵਨ ਕਿ ਦਸ ਦਸ ਲੱਖ ਰੁਪਈਆ ਮੁਆਵਜ਼ਾ ਉਹਨਾਂ ਪਰਿਵਾਰਾਂ ਨੂੰ, ਇੱਕ ਇੱਕ ਨੌਕਰੀ, ਇਹ ਸਾਰੇ ਕੰਮ ਜਿਹੜੇ ਨੇ ਇਹ ਚੱਲਦੇ ਰਹਿੰਦੇ ਹੈਗੇ ਨੇ।
ਠੀਕ ਠੀਕ ਹੂੰ
ਇਹਦੇ 'ਚ ਕੋਈ ਉਹ ਨਹੀਂ ਹੈਗਾ ਕਿ ਇਹ 'ਤੇ ਸਰਕਾਰ ਵੱਲੋਂ ਕੁਛ ਨਾ ਕੁਛ ਤੇ ਕਰਨਾ ਹੀ ਉਹਨਾਂ ਨੂੰ ਪੈਣਾ ਸੀਗਾ, ਤੇ ਉਹ ਉਹਨਾਂ ਨੇ ਜਿਹੜੇ ਕਦਮ ਜਿਹੜੇ ਚੁੱਕੇ ਹੈਗੇ ਨੇ।
ਬਿਲਕੁਲ ਬਿਲਕੁਲ। ਫਿਰ ਵੀ ਸਰਕਾਰ ਦੇ ਉੱਤੇ ਸਵਾਲ ਇਹੀ ਖੜੇ ਹੁੰਦੇ ਨੇ ਕਿ ਦਸ ਲੱਖ ਦਾ ਮੁਆਵਜ਼ਾ, ਕੀ ਇੱਕ ਦਿੱਤੀ ਗਈ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਿਸੇ ਇੱਕ ਗਰੀਬ ਘਰ ਦਾ ਜੀ ਮੋੜ ਕੇ ਲਿਆ ਸਕਦੇ ਨੇ? ਹਾਂ, ਅਸੀਂ ਮੰਨਦੇ ਹਾਂ ਸ਼ਰਾਬ ਸਰਕਾਰ ਦੇ ਲਈ ਵੱਡੇ ਇਨਕਮ ਦਾ ਜ਼ਰੀਆ ਹੈ, ਕਿ ਉਸ ਇਨਕਮ ਨੂੰ ਵਧਾਉਣ ਦੇ ਲਈ ਹੀ ਇਹ ਤਮਾਮ ਚੀਜ਼ਾਂ ਵਾਪਰਦੀਆਂ ਨੇ ਕਿ ਕਿਸੇ ਤਰੀਕੇ ਦੇ ਚੈੱਕਸ ਨਹੀਂ ਰੱਖੇ ਜਾਂਦੇ ਕਿ ਹਾਂ ਕੀ ਬਣ ਰਿਹਾ ਹੈ, ਕੀ ਵੇਚਿਆ ਜਾ ਰਿਹਾ ਹੈ, ਕਿ ਉਹ ਕਿਸੇ ਦੇ ਲਈ ਸਿਹਤਮੰਦ ਹੈ ਵੀ ਜਾਂ ਨਹੀਂ। ਹਾਂ, ਅਸੀਂ ਮੰਨਦੇ ਹਾਂ ਇਹ ਤਮਾਮ ਪਦਾਰਥ ਸਿਹਤਮੰਦ ਕਦੇ ਨਹੀਂ ਹੁੰਦੇ, ਲੇਕਿਨ ਜਿਸ ਵੇਲੇ ਅਣਗਹਿਲੀ ਹੁੰਦੀ ਹੈ ਤਦ ਤਦ ਅਜਿਹੇ ਮਾਮਲੇ ਸਾਹਮਣੇ ਜ਼ਰੂਰ ਆਉਂਦੇ ਰਹਿਣਗੇ। ਆ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਅੱਜ ਦੇ ਲਈ ਫਿਲਹਾਲ ਬਸ ਇੰਨਾ ਹੀ। ਧੰਨਵਾਦ ਕਰਦੇ ਹਾਂ ਤਮਾਮ ਸਾਡੇ ਦਰਸ਼ਕਾਂ ਦਾ, ਧੰਨਵਾਦ ਕਰਦੇ ਹਾਂ ਸਰਦਾਰ ਜਗਜੀਤ ਸਿੰਘ ਜੀ ਦਾ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ, ਇਜਾਜ਼ਤ ਲਾਂਗੇ ਸੰਗਤ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।